ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਨਿਊਜ਼ ਬੁਲੇਟਿਨ। ਸ਼ੁਰੂਆਤ ਕਰਦੇ ਹਾਂ ਇਸ ਵੇਲੇ ਦੀਆਂ ਸੁਰਖੀਆਂ ਤੋਂ। ਪੂਸਾ ਕ੍ਰਿਸ਼ੀ ਵਿਗਿਆਨ ਮੇਲੇ ਵਿੱਚ ਪਹੁੰਚੇ ਸ਼ਿਵਰਾਜ ਚੌਹਾਨ ਨੇ ਦਿੱਤਾ ਵੱਡਾ ਬਿਆਨ, ਕਿਸਾਨੀ ਲਈ ਐਮਐਸਪੀ 'ਚ ਵਾਧਾ ਕਰਨ ਜਾ ਰਹੀ ਸਰਕਾਰ। ਕੁਲਦੀਪ ਧਾਲੀਵਾਲ ਤੋਂ ਮਹਿਕਮਾ ਵਾਪਸ ਲੈਣ ਤੇ ਸ਼ੁਰੂ ਹੋਈ ਸਿਆਸਤ, ਵਿਰੋਧੀ ਧਿਰਾਂ ਨੇ ਮਾਨ ਸਰਕਾਰ ਦੀ ਕਾਰਗੁਜ਼ਾਰੀ ਤੇ ਚੁੱਕੇ ਸਵਾਲ। ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਏ ਦਿੱਲੀ ਦੇ ਕੈਬਨਿਟ ਮੰਤਰੀ ਮਨਜਿੰਦਰ ਸਿਰਸਾ, ਸਿਆਸੀ ਬਿਆਨ ਦੇਣ ਤੋਂ ਬਚਦੇ ਆਏ ਨਜ਼ਰ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਤੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਦਿੱਤਾ ਵੱਡਾ ਬਿਆਨ, ਕਿਹਾ ਉਹਨਾਂ ਨੂੰ ਮੁੜ ਵਿਚਾਰ ਕਰਨ ਦੀ ਲੋੜ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਸ਼ਨੀਵਾਰ ਨੂੰ ਨਵੀਂ ਦਿੱਲੀ ਵਿੱਚ ਪੂਸਾ ਕ੍ਰਿਸ਼ੀ ਵਿਗਿਆਨ ਮੇਲਾ ਦੋ ਹਜ਼ਾਰ ਪੱਚੀ ਵਿੱਚ ਸ਼ਾਮਿਲ ਹੋਏ। ਪ੍ਰੋਗਰਾਮ ਨੂੰ ਸੰਬੋਧਨ ਕਰਦਿਆਂ ਸ਼ਿਵਰਾਜ ਨੇ ਕਿਹਾ ਕਿ ਕਿਸਾਨ ਭਰਾਵੋ, ਮੈਂ ਵੀ ਇੱਕ ਕਿਸਾਨ ਹਾਂ, ਮੈਂ ਖੇਤੀ ਲਈ ਜਿਉਂਦਾ ਹਾਂ। ਮੈਂ ਐਡਾ ਕਿਸਾਨ ਨਹੀਂ ਹਾਂ ਕਿ ਜੇ ਮੈਂ ਮੰਤਰੀ ਬਣ ਗਿਆ ਤਾਂ ਖੇਤ ਨਹੀਂ ਜਾਵਾਂਗਾ। ਲਾਨਤ ਹੈ, ਮੈਂ ਸਾਹਿਬ ਬਣ ਗਿਆ ਹਾਂ ਤਾਂ ਹੁਣ ਮੈਂ ਖੇਤ ਕਿਉਂ ਜਾਵਾਂ? ਮੈਂ ਮਹੀਨੇ ਵਿੱਚ ਘੱਟੋ ਘੱਟ ਦੋ ਵਾਰ ਆਪਣੇ ਫਾਰਮ ਦਾ ਦੌਰਾ ਕਰਨ ਦੀ ਕੋਸ਼ਿਸ਼ ਕਰਦਾ ਹਾਂ। ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਨੇ ਕਿਹਾ ਕਿ ਕਿਸਾਨਾਂ ਨੂੰ ਉਹਨਾਂ ਦੀ ਉਪਜ ਦਾ ਉਚਿਤ ਮੁੱਲ ਮਿਲਣ ਲਈ ਘੱਟੋ-ਘੱਟ ਸਮਰਥਨ ਮੁੱਲ ਲਗਾਤਾਰ ਵਧਾਇਆ ਜਾ ਰਿਹਾ ਹੈ। ਕਿਸਾਨ ਭਰਾਵੋ, ਚਿੰਤਾ ਨਾ ਕਰੋ, ਸਰਕਾਰ ਯਕੀਨੀ ਤੌਰ ਤੇ ਸਾਰੀ ਕਣਕ ਅਤੇ ਝੋਨਾ ਘੱਟੋ-ਘੱਟ ਸਮਰਥਨ ਮੁੱਲ ਤੇ ਖਰੀਦੇਗੀ। ਇਸ ਤੋਂ ਇਲਾਵਾ ਦਾਲ, ਉੜਦ ਅਤੇ ਤੂਅਰ ਦੀ ਪੂਰੀ ਖਰੀਦ ਵੀ ਘੱਟੋ-ਘੱਟ ਸਮਰਥਨ ਮੁੱਲ ਤੇ ਕੀਤੀ ਜਾਵੇਗੀ। ਮੇਰੇ ਲਈ ਕਿਸਾਨਾਂ ਦੀ ਸੇਵਾ ਕਰਨਾ ਪਰਮਾਤਮਾ ਦੀ ਪੂਜਾ ਹੈ। ਸਤਿਕਾਰਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਹੇਠ ਅਸੀਂ ਕਿਸਾਨਾਂ ਦੀ ਭਲਾਈ ਲਈ ਲਗਾਤਾਰ ਕੰਮ ਕਰ ਰਹੇ ਹਾਂ। ਹੋਰ ਕੀ ਕਿਹਾ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੇ, ਆਓ ਦੇਖਦੇ ਹਾਂ।
किसान भाइयों, मैं इस किसान मेले के माध्यम से कहना चाहता हूं, गेहूं चावल तो पूरा सरकार खरीदेगी ही ठीक दाम देने के लिए, लेकिन मसूर, उड़द, तुअर जितनी पैदा करोगे पूरी की पूरी खरीदी जाएगी एमएसपी पर। चिंता मत करना, क्योंकि इन चीजों का उत्पादन तब बढ़ेगा, किसान तब लगाएगा जब उसको दाम मिले। पैसा मिलेगा तो लगाएगा, दौड़ के लगाएगा, और पैसा नहीं मिलेगा तो फिर क्यों लगाएगा। और इसलिए किसान को ठीक दाम मिले उसकी कोशिश निरंतर जारी है। कर रहा मैं लगातार किसान संगठनों से मिलता हूं, आज भी मैं यहां से कुरुक्षेत्र जाऊंगा प्राकृतिक खेती के लिए, वहां से चंडीगढ़ जाऊंगा, किसान संगठनों से चर्चा करूंगा। इसके पहले भी कई किसान संगठनों से चर्चा की है। तो जहां जहां समस्या हम समाधान करने की कोशिश कर रहे हैं, कोई कसर नहीं छोड़ेंगे किसान को ठीक दाम देने में, किसान को सही दाम। भगवान ना करे, लेकिन प्राकृतिक आपदा में कई बार फसलें खराब होती है, तो उसकी भरपाई करने का प्रयास प्रधानमंत्री फसल बीमा जैसी योजना के माध्यम से, और कृषि ऋण की सीमा भी बढ़ के किसान भाइयों सात लाख करोड़ से अब बढ़ के किसानों को जो लोन मिलता है खेती के लिए पच्चीस लाख करोड़ रुपया हो गया है, लगभग पच्चीस लाख करोड़ रुपया। मैं बाकी किसान भाइयों को भी आमंत्रित करता हूं, जो सुझाव आपके पास हो दीजिए, उनको हम वर्कआउट करेंगे और वर्कआउट करने के बाद जो जो संभव होगा किसानों के हित में कदम उठाए जाएंगे, क्योंकि विकसित भारत तभी बनेगा जब उन्नत कृषि होगी और सुखी किसान होगा। और मैं किसान भाइयों कह रहा हूं तो मैं भी किसान हूं। अभी कद्दू की बात कर रहे थे रामनाथ जी, आपने तो चालीस पचास साल पहले कद्दू लगाए थे, मेरे खेत में आज भी कद्दू लगा हुआ है, अभी कद्दू की खेती कर रहा हूं मैं। शिमला मिर्च भी है, टमाटर भी है, रेट कम हो गए। और मैं ऐसा किसान नहीं हूं कि मंत्री बन गए तो साहब मैं तो साला मैं तो साहब बन गया, अब काय को खेत में जाऊं। अभी भी मैं महीने में दो बार कोशिश करता हूं अपने खेत में पहुंच जाऊं। खेती को जीते हैं हम लोग।
ਮੁੱਖ ਮੰਤਰੀ ਭਗਵੰਤ ਮਾਨ ਨੇ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਤੋਂ ਪ੍ਰਸ਼ਾਸਕੀ ਸੁਧਾਰ ਵਿਭਾਗ ਵਾਪਸ ਲੈ ਲਿਆ ਹੈ। ਉਹ ਐਨ ਆਰ ਆਈ ਵਿਭਾਗ ਦਾ ਕੰਮ ਦੇਖਣਗੇ। ਵਿਭਾਗ ਵਾਪਸ ਲਏ ਜਾਣ ਸੰਬੰਧੀ ਮੁੱਖ ਸਕੱਤਰ ਕੇ ਪੀ ਸਿਨਹਾ ਦੇ ਦਸਤਖਤਾਂ ਹੇਠ ਆਮ ਪ੍ਰਸ਼ਾਸਨ ਵਿਭਾਗ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਸੂਤਰਾਂ ਦੀ ਮੰਨੀਏ ਤਾਂ ਅਸਲ ਵਿੱਚ ਇਹ ਵਿਭਾਗ ਹੈ ਹੀ ਨਹੀਂ ਸੀ, ਪਰ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਆਪਣੇ ਵਿਭਾਗ ਦੇ ਨਾਲ ਇਸ ਵਿਭਾਗ ਦਾ ਨਾਮ ਵੀ ਲਿਖਿਆ ਜਾਂਦਾ ਸੀ ਅਤੇ ਉਹਨਾਂ ਵੱਲੋਂ ਇਸ ਵਿਭਾਗ ਲਈ ਅਮਲਾ ਵੀ ਮੰਗਿਆ ਜਾਂਦਾ ਸੀ। ਪਰ ਜਦੋਂ ਇਸ ਦੀ ਤਹਿਕੀਕਾਤ ਕੀਤੀ ਗਈ ਤਾਂ ਇਹ ਜਾਣਕਾਰੀ ਸਾਹਮਣੇ ਆਈ ਕਿ ਅਜਿਹਾ ਕੋਈ ਵਿਭਾਗ ਹੋਂਦ ਵਿੱਚ ਨਹੀਂ ਹੈ। ਲਿਹਾਜ਼ਾ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪੰਜਾਬ ਦੇ ਰਾਜਪਾਲ ਨੂੰ ਪੱਤਰ ਲਿਖਿਆ ਗਿਆ ਸੀ ਕਿ ਇਹ ਵਿਭਾਗ ਅਸਲ ਵਿੱਚ ਹੈ ਹੀ ਨਹੀਂ। ਹੁਣ ਰਾਜਪਾਲ ਦੀ ਮਨਜ਼ੂਰੀ ਤੋਂ ਬਾਅਦ ਕੁਲਦੀਪ ਧਾਲੀਵਾਲ ਤੋਂ ਇਹ ਵਿਭਾਗ ਵਾਪਸ ਲਿਆ ਗਿਆ ਸੀ, ਜਦੋਂ ਕਿ ਪ੍ਰਸ਼ਾਸਕੀ ਸੁਧਾਰਾਂ ਵਿਭਾਗ ਦੀ ਕੋਈ ਹੋਂਦ ਹੀ ਨਹੀਂ ਸੀ। ਅਜਿਹੇ ਵਿੱਚ ਹੁਣ ਇਹ ਵਿਭਾਗ ਖਤਮ ਹੋ ਗਿਆ। ਦੱਸ ਦਈਏ ਕਿ ਇਹ ਖਬਰ ਨਸ਼ਰ ਹੋਣ ਤੋਂ ਬਾਅਦ ਵਿਰੋਧੀ ਦਲਾਂ ਦੇ ਸਿਆਸੀ ਆਗੂਆਂ ਵੱਲੋਂ ਇਸ ਵਿਸ਼ੇ ਤੇ ਜੰਮ ਕੇ ਸਿਆਸਤ ਕੀਤੀ ਜਾ ਰਹੀ ਹੈ ਅਤੇ ਤਰ੍ਹਾਂ-ਤਰ੍ਹਾਂ ਦੀਆਂ ਬਿਆਨਬਾਜ਼ੀਆਂ ਵੀ ਸ਼ੁਰੂ ਹੋ ਗਈਆਂ ਨੇ। ਕੀ ਕਹਿਣਾ ਹੈ ਸਿਆਸੀ ਆਗੂਆਂ ਦਾ ਇਸ ਖਬਰ ਬਾਰੇ, ਆਓ ਇੱਕ ਨਜ਼ਰ ਮਾਰਦੇ ਹਾਂ।
जहां गवर्नमेंट को ये नहीं पता कि हमारा जो डिपार्टमेंट हमने एक मिनिस्टर को एडमिनिस्ट्रेटिव रिफॉर्म्स का दिया हुआ है, तो एडमिनिस्ट्रेटिव रिफॉर्म्स का डिपार्टमेंट ही वाइंड अप हुए को तीन साल हो चुके हैं।
आपको इतना लेट पता चलता है, उसका मतलब बाएं हाथ को ये नहीं पता दाएं हाथ क्या कर रहा है। आप समझते हो कि चीफ सेक्रेटरी जो मौजूदा है या इनसे पहले थे, उनको ये नहीं था पता कि एक डिपार्टमेंट जो हमारे डिपार्टमेंट्स उनके एक डिपार्टमेंट तो इस टाइम वर्किंग भी नहीं है, वाइंड अप हो चुका है। तो इस इससे एक sorry state of affairs Punjab के आप देख सकते हो।
ਅੱਜ ਤਾਂ ਤੁਸੀਂ ਭੰਡ ਸਾਹਿਬ ਰਿਕਾਰਡ ਹੀ ਤੋੜਤਾ। ਭੰਡ ਸਾਹਿਬ ਨੇ ਮਹਿਕਮੇ ਮੰਤਰੀਆਂ ਨੂੰ ਉਹ ਵੰਡ ਤੇ ਜਿਹੜੇ ਮਹਿਕਮੇ ਹੀ ਨਹੀਂ। ਉਹ ਮੰਤਰੀ ਸਾਹਿਬ ਨੂੰ ਤਾਂ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ, ਕਿਉਂਕਿ ਜਿਹੜੇ ਸ਼ੇਖ ਚਿੱਲੀ ਦੇ ਜਾਂ ਜਿਹੜੇ ਐਸੇ ਰਾਜੇ ਦੇ ਮੰਤਰੀ ਹੋਣ, ਉਹ ਵੀ ਤਾਂ ਵਿਚਾਰੇ, ਉਹਨਾਂ ਦਾ ਕੀ ਕਸੂਰ ਆ? ਉਹ ਆਪਣੇ ਦਫ਼ਤਰ ਦੇ ਆਪਣੇ ਮਗਰ ਉਹ ਮਹਿਕਮਾ ਲਾ ਕੇ ਫਿਰੀ ਗਏ, ਪੂੰਛ ਲਾ ਕੇ ਫਿਰੀ ਗਏ ਜਿਹੜੀ ਹੈ ਹੀ ਨਹੀਂ। ਕੀ ਹੁਣ ਬੜਾ ਤੁਸੀਂ ਮੰਤਰੀ ਸਾਹਿਬ ਐਨ ਆਰ I ਸਾਹਿਬ ਦੀਆਂ ਗੱਲਾਂ ਕਰਦੇ ਸੀ, ਜਾ ਕੇ ਮਿਲ ਰਹੇ ਸੀ, ਅੱਜ ਤੁਹਾਡਾ ਉਹ ਤਮਾਸ਼ਾ ਬਣਿਆ। ਉਹਨਾਂ ਦਾ ਤਾਂ ਕੀ ਬਣਿਆ, ਖੈਰ ਮੁੱਖ ਮੰਤਰੀ ਦਾ ਬਣਿਆ, ਜਿਹੜਾ ਮਹਿਕਮਾ ਐਡਮਿਨਿਸਟ੍ਰੇਟਿਵ ਰਿਫਾਰਮਸ, ਜਿਹੜਾ ਮਹਿਕਮਾ ਹੀ ਖਤਮ ਹੋਇਆ ਹੋਇਆ ਹੈ। ਅੱਜ ਤੱਕ ਤਿੰਨ ਸਾਲ ਹੋ ਗਏ ਉਹਨਾਂ ਦੀਆਂ ਮੀਟਿੰਗਾਂ ਕਰ ਰਹੇ ਆ, ਪਾਰਲੀਮੈਂਟ ਆਪਣੇ ਲੋਕ ਸਭਾ ਚ, ਅਸੈਂਬਲੀ ਚ ਉਹਨਾਂ ਦੇ ਬਾਰੇ ਗੱਲਾਂ ਚੱਲ ਰਹੀਆਂ ਨੇ ਵੀ ਪਤਾ ਨਹੀਂ ਐਡਮਿਨਿਸਟ੍ਰੇਟਿਵ ਰਿਫਾਰਮਸ ਕਿਹੜੇ ਕਰ ਰਹੇ ਹੋ, ਮਹਿਕਮੇ ਹੀ ਨਹੀਂ। ਬਸ ਕਰੋ, ਬਸ ਕਰੋ ਭੰਡ ਸਾਹਿਬ।
ਹਾਲਾਤ ਬਦਲਾਵ ਦੇ ਇਹ ਬਣੇ ਨੇ ਕਿ ਜਿਨ੍ਹਾਂ ਵਜ਼ੀਰਾਂ ਨੂੰ ਇਹੀ ਨਹੀਂ ਪਤਾ ਲੱਗ ਰਿਹਾ ਕਿ ਸਾਡੇ ਕੋਲ ਮਹਿਕਮਾ ਕੀ ਹੈ ਤੇ ਫਿਰ ਮਹਿਕਮਾ ਚਲਾਉਣਾ ਕਿਹੜਾ। ਔਰ ਅੱਜ ਇਹ ਸਾਰੀ ਗੱਲ ਦੀ ਪੋਲ ਗਵਰਨਰ ਸਾਹਿਬ ਦੇ ਹੁਕਮਾਂ ਰਾਹੀਂ ਅੱਜ ਇਹ ਸਾਹਮਣੇ ਆਈ ਹੈ ਲੋਕਾਂ ਦੇ ਕਿ ਵਜ਼ੀਰ ਸਾਹਿਬ ਆਪਦੇ ਆਪ ਨੂੰ ਦੋ ਤਿੰਨ ਮਹਿਕਮਿਆਂ ਦੇ ਵਜ਼ੀਰ ਸਮਝੀ ਗਏ। ਅਸਲ 'ਚ ਤਾਂ ਮਹਿਕਮਾ ਸੀ ਕੋਈ ਨਹੀਂ, ਸਰਕਾਰ 'ਚ ਹੀ ਮਹਿਕਮਾ ਨਹੀਂ ਸੀ। ਹੁਣ ਮਹਿਕਮਾ ਬਣਿਆ, ਹੁਣ ਵੇਖੋ ਕੀ ਚੰਦ ਚਾੜਦੇ ਆ। ਵੈਸੇ ਤਾਂ ਹਾਲਾਤ ਜੋ ਪੰਜਾਬ ਦੇ ਬਦਲਾਵ ਦੇ ਨਾਂ ਤੇ ਬਣੇ ਆ, ਪੌਣੇ ਚਾਰ ਲੱਖ ਕਰੋੜ ਦਾ ਕਰਜ਼ਈ ਪੰਜਾਬ ਹੋ ਗਿਆ।
ਭਾਜਪਾ ਆਗੂ ਅਤੇ ਦਿੱਲੀ ਸਰਕਾਰ ਦੇ ਕੈਬਨਿਟ ਮੰਤਰੀ ਮਨਜਿੰਦਰ ਸਿੰਘ ਸਿਰਸਾ ਅੰਮ੍ਰਿਤਸਰ ਵਿਖੇ ਸ੍ਰੀ ਹਰਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੇ, ਜਿੱਥੇ ਉਹਨਾਂ ਨੇ ਗੁਰੂ ਘਰ ਸੀਸ ਝੁਕਾ ਪਰਮਾਤਮਾ ਦਾ ਸ਼ੁਕਰਾਨਾ ਕੀਤਾ। ਹਾਲਾਂਕਿ ਇਸ ਮੌਕੇ ਉਹਨਾਂ ਕਿਸੇ ਵੀ ਤਰ੍ਹਾਂ ਦੇ ਸਿਆਸੀ ਬਿਆਨ ਤੋਂ ਗੁਰੇਜ਼ ਕੀਤਾ। ਉਹਨਾਂ ਮੀਡੀਆ ਨਾਲ ਗੱਲ ਕਰਦਿਆਂ ਕਿਹਾ ਕਿ ਮੈਂ ਮੰਤਰੀ ਮੰਡਲ ਵਿੱਚ ਅਹੁਦਾ ਸੰਭਾਲਣ ਤੋਂ ਪਹਿਲਾਂ ਮਾਲਕ ਦਾ ਧੰਨਵਾਦ ਕਰਨ ਸ੍ਰੀ ਦਰਬਾਰ ਸਾਹਿਬ ਆਇਆ ਹਾਂ ਅਤੇ ਗੁਰੂ ਸਾਹਿਬਾਨ ਦਾ ਸ਼ੁਕਰਾਨਾ ਕਰਦਾ ਹਾਂ ਕਿ ਮੈਨੂੰ ਇੰਨਾ ਮਾਣ ਬਖਸ਼ਿਆ ਅਤੇ ਵਜ਼ਾਰਤ ਵਿੱਚ ਥਾਂ ਮਿਲੀ। ਮੈਂ ਇਸ ਸਮੇਂ ਕੋਈ ਵੀ ਸਿਆਸੀ ਗੱਲ ਨਹੀਂ ਕਰਾਂਗਾ। ਦੱਸ ਦਈਏ ਕਿ ਦਿੱਲੀ ਵਿਧਾਨ ਸਭਾ ਵਿੱਚ ਭਾਜਪਾ ਪਾਰਟੀ ਵੱਲੋਂ ਜਿੱਤ ਹਾਸਲ ਕਰ ਸਰਕਾਰ ਬਣਾਉਣ ਤੋਂ ਬਾਅਦ ਮਨਜਿੰਦਰ ਸਿਰਸਾ ਨੂੰ ਕੈਬਨਿਟ ਮੰਤਰੀ ਦਾ ਅਹੁਦਾ ਦਿੱਤਾ ਗਿਆ, ਜਿਸ ਦੇ ਚਲਦੇ ਮਨਜਿੰਦਰ ਸਿਰਸਾ ਅੱਜ ਗੁਰੂ ਘਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਪੁੱਜੇ ਸਨ। ਖਾਸ ਗੱਲ ਇਹ ਵੀ ਹੈ ਕਿ ਦਿੱਲੀ ਚੋਣਾਂ ਵਿੱਚ ਇਸ ਵਾਰ ਪੰਜਾਬੀ ਭਾਈਚਾਰਾ ਅਤੇ ਸਿੱਖ ਚਿਹਰਾ ਅਹਿਮ ਰੱਖਿਆ ਗਿਆ ਅਤੇ ਭਾਜਪਾ ਨੇ ਸਿੱਖ ਵੋਟ ਤੇ ਦਾਅ ਖੇਡਿਆ ਅਤੇ ਸਫਲ ਵੀ ਹੋਈ। ਇਸ ਦੇ ਨਾਲ ਹੀ ਸਤਾਈ ਸਾਲ ਬਾਅਦ ਦਿੱਲੀ 'ਚ ਕਾਬਜ਼ ਹੋਈ ਭਾਜਪਾ ਵੱਲੋਂ ਜਲਦ ਹੀ ਦਿੱਲੀ ਦੇ ਲੋਕਾਂ ਨਾਲ ਕੀਤੇ ਵਾਅਦਿਆਂ ਨੂੰ ਪੂਰਾ ਕਰਨ ਦੀਆਂ ਤਿਆਰੀਆਂ ਸ਼ੁਰੂ ਕੀਤੀਆਂ ਜਾ ਰਹੀਆਂ ਨੇ।
श्री दरबार साहब में गुरु रामदास पातशाह जी के चरणों में शीश नवा के धन्यवाद करने के लिए आया हूं। जहां गुरु साहब का शुक्राना है कि दिल्ली में हमारी सरकार बनी है, वहीं गुरु साहब हम पे कृपा करें, हमें ताकत दें, ये सरकार दिल्ली के अंदर दिल्ली के लोगों की उम्मीदों पर खरा उतर पाए। विधानसभा का पहला सेशन परसों से शुरू होगा, जो चौबीस तारीख ग्यारह बजे से होगा। पहले सेशन में पहले एम एल ओ की ओथ होगी, उसके बाद स्पीकर का चुनाव होगा, फिर डिप्टी स्पीकर का चुनाव होगा और फिर पटल के ऊपर कैग की रिपोर्ट रखी जो रखी गई है उसके ऊपर चर्चा होगी। जी, जमुना के ऊपर हमारा काम शुरू है। कल हमारी बैठकें कल भी हुई हैं। हमारी कल पोल्यूशन को लेकर मेरी बैठक हुई। हमारी कल दिल्ली के अंदर जो मोदी जी ने वादा किया था पाँच सौ रुपया में सिलेंडर देने का और दो सिलेंडर फ्री देने का, उसके लिए भी हमने कल बैठक करके अपने अधिकारियों को आदेश दिया है कि तुरंत इसके ऊपर काम शुरू करें। हमने दिल्ली के अंदर जो मोदी जी का वादा था आयुष्मान भारत का दस लाख का, उसका हमने तुरंत कैबिनेट ने पहला कैबिनेट में फैसला लेकर दिल्ली में लागू किया, उस पर भी काम हमने शुरू कर दिया है। जल बोर्ड के अंदर जो लोगों के घरों में पानी गंदा जा रहा है, उसके लिए भी हमारे मुख्यमंत्री जी और हमारे मंत्री प्रवेश वर्मा जी ने मीटिंग लेकर ये तय कर दिया है कि सारे पैरामीटर्स ऑनलाइन होने चाहिए और खुद प्रवेश जी के पास सुबह साढ़े दस बजे रिपोर्ट आएगी। हम तेजी से रात दिन बिना विश्राम किए काम कर रहे हैं। देखिए, आज देश के लिए कितनी बड़ी शर्म की बात है, पंजाब इतना बदनाम दुनिया में हो रहा है। पंजाब में एक ऐसा मंत्री बना दिया जो डिपार्टमेंट एग्जिस्ट नहीं करता और वो मंत्री गाड़ी घोड़ा लेके घूम रहा है और उसको यही नहीं पता कि वो मंत्री है किस चीज का और मंत्री पद कौन सा है। ये हालात पंजाब के केजरीवाल जी ने बना दिए हैं। ये लूटने आए हैं, इनका मकसद कोई पंजाब में गवर्नेंस नहीं। जैसे दस साल इन्होंने दिल्ली को लूटा, उसी तरह से पंजाब को दोनों हाथों से लूट रहे हैं। पंजाब में आज बेरोजगारी है, करप्शन है, आज आज माफिया पंजाब में पहुंच चुका है। पंजाब के बच्चे बेरोजगार होकर विदेशों को भागते हैं, वहां से पकड़ के सरकार वहां ही वापस छोड़ जाती है। पंजाब के बहुत बदहाल है।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੋਈ ਮੀਟਿੰਗ ਮਗਰੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਕਿਹਾ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਦੇਣਾ ਦੁਖਦਾਈ ਹੈ। ਉਹਨਾਂ ਨੇ ਹਰਜਿੰਦਰ ਸਿੰਘ ਧਾਮੀ ਨੂੰ ਅਸਤੀਫਾ ਵਾਪਸ ਲੈਣ ਦੀ ਅਪੀਲ ਕੀਤੀ ਹੈ। ਇਸ ਦੇ ਨਾਲ ਹੀ ਉਹਨਾਂ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਮਗਰੋਂ ਦਿੱਤੇ ਗਏ ਬਿਆਨ ਤੇ ਵੀ ਤਿੱਖੀ ਪ੍ਰਤੀਕਿਰਿਆ ਦਿੱਤੀ ਹੈ। ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਬਾਰੇ ਬੋਲਦਿਆਂ ਜਥੇਦਾਰ ਸਾਹਿਬ ਨੇ ਕਿਹਾ ਕਿ ਉਹਨਾਂ ਨੇ ਅਸਤੀਫਾ ਦੇਣ ਵੇਲੇ ਮੇਰੇ ਵੱਲੋਂ ਫੇਸਬੁੱਕ ਤੇ ਪਾਈ ਪੋਸਟ ਮਗਰੋਂ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇਣ ਦੀ ਗੱਲ ਕਹੀ ਸੀ। ਜਥੇਦਾਰ ਸਾਹਿਬ ਨੇ ਕਿਹਾ ਕਿ ਜੇ ਉਹ ਨੈਤਿਕਤਾ ਹੈ ਤਾਂ ਮੈਂ ਪ੍ਰਧਾਨ ਜੀ ਨੂੰ ਅਪੀਲ ਕਰਦਾ ਹਾਂ ਕਿ ਉਹ ਅਸਤੀਫਾ ਵਾਪਸ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵਜੋਂ ਆਪਣੀ ਜ਼ਿੰਮੇਵਾਰੀ ਸੰਭਾਲਣ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਡਿਊਟੀ ਦੋ ਦਸੰਬਰ ਨੂੰ ਉਹਨਾਂ ਦੀ ਲਗਾਈ ਗਈ ਹੈ, ਉਹ ਸੇਵਾ ਵੀ ਨੈਤਿਕ ਫਰਜ਼ ਸਮਝਦਿਆਂ ਸੰਭਾਲਣ। ਉਹਨਾਂ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਨੂੰ ਸੱਤ ਮੈਂਬਰੀ ਕਮੇਟੀ ਦਾ ਕਨਵੀਨਰ ਲਗਾਇਆ ਗਿਆ ਸੀ ਤੇ ਉਹਨਾਂ ਨੂੰ ਇਸ ਦੀ ਜ਼ਿੰਮੇਵਾਰੀ ਸੰਭਾਲਣੀ ਚਾਹੀਦੀ ਹੈ।
ਧਾਮੀ ਸਾਹਿਬ ਦਾ ਅਸਤੀਫਾ ਦੇ ਕੇ ਜਾਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ, ਇਹ ਬੜਾ ਦੁਖਦਾਈ ਹੈ। ਔਰ ਉਹਨਾਂ ਨੇ ਜੋ ਅਸਤੀਫੇ ਦੇ ਵਿੱਚ ਲਿਖਿਆ ਕਿ ਜੋ ਮੇਰੇ ਵੱਲੋਂ ਆਪਣੇ ਨਿੱਜੀ ਅਕਾਊਂਟ ਤੇ, ਫੇਸਬੁੱਕ ਅਕਾਊਂਟ ਤੇ ਜੋ ਪੋਸਟ ਪਾਈ ਗਈ ਸੀ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਵਿੱਚ, ਉਹਨਾਂ ਨੇ ਲਿਖਿਆ ਕਿ ਮੈਂ ਨੈਤਿਕਤਾ ਦੇ ਆਧਾਰ ਤੇ ਉਸ ਜ਼ਿੰਮੇਵਾਰੀ ਨੂੰ ਕਬੂਲਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਪ੍ਰਧਾਨਗੀ ਹੈ ਉਹ ਤੋਂ ਅਸਤੀਫਾ ਦਿੰਦਾ। ਪਰ ਮੈਂ ਕਹਿੰਦਾ ਕਿ ਜੇਕਰ ਉਹ ਨੈਤਿਕਤਾ ਹੈ ਤੇ ਇਹ ਵੀ ਨੈਤਿਕਤਾ ਹੈ ਕਿ ਮੈਂ ਪ੍ਰਧਾਨ ਜੀ ਨੂੰ ਅਪੀਲ ਕਰਦਾ, ਧਾਮੀ ਸਾਹਿਬ ਨੂੰ, ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਦਿੱਤਾ ਹੋਇਆ ਜਿਹੜਾ ਅਸਤੀਫਾ ਹੈ ਉਹਨੂੰ ਵਾਪਸ ਲੈ ਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੇਵਾ ਜਿਹੜੀ ਹੈ, ਪ੍ਰਧਾਨ ਦੀ ਜਿਹੜੀ ਸੇਵਾ ਜ਼ਿੰਮੇਵਾਰੀ ਹੈ, ਉਹਨੂੰ ਸੰਭਾਲਣ ਔਰ ਜੋ ਡਿਊਟੀ ਉਹਨਾਂ ਦੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦੋ ਦਸੰਬਰ ਨੂੰ ਲਾਈ ਗਈ ਹੈ ਸੱਤ ਮੈਂਬਰੀ ਕਮੇਟੀ ਬਣਾ ਕੇ, ਉਹ ਵੀ ਆਪਣਾ ਨੈਤਿਕ ਫਰਜ਼ ਸਮਝਦਿਆਂ ਹੋਇਆਂ ਜਿਹੜੀ ਉਹ ਕਮੇਟੀ ਹੈ ਉਹਨੂੰ ਨਾਲ ਲੈ ਕੇ ਤੇ ਜਿਹੜਾ ਕੰਮ ਹੈ ਉਹਨੂੰ ਸ਼ੁਰੂ ਕਰ। ਤਿੰਨ ਚਾਰ ਮਹੀਨੇ ਤੋਂ ਕਾਫੀ ਹਰ ਤਰਫ ਤੋਂ ਹੀ ਉਹ ਪਰੇਸ਼ਾਨ ਚੱਲ ਰਹੇ ਸੀਗੇ ਤੇ ਹੋ ਸਕਦਾ ਕੋਈ ਦਬਾਅ ਹੋਵੇ। ਮੈਂ ਉਹੀ ਗੱਲ ਪਹਿਲਾਂ ਕੀਤੀ ਹੈ ਕਿ ਆਪਣਾ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹ ਅਕਾਲ ਤਖਤ ਸਾਹਿਬ ਤੋਂ ਜਿਹੜੀ ਸੇਵਾ ਫਸੀਲ ਤੋਂ ਪੰਜ ਸਿੰਘ ਸਾਹਿਬਾਨ ਦੇ ਵੱਲੋਂ ਸੇਵਾ ਜਿਹੜੀ ਉਹਨਾਂ ਦੀ ਝੋਲੀ ਵਿੱਚ ਪਾਈ ਗਈ ਹੈ, ਉਹ ਸੱਤ ਮੈਂਬਰੀ ਕਮੇਟੀ ਦੇ ਕਨਵੀਨਰ ਉਹਨਾਂ ਨੂੰ ਬਣਾਇਆ ਗਿਆ ਸੀਗਾ। ਉਹ ਆਪਣਾ ਧਾਰਮਿਕ ਫਰਜ਼ ਸਮਝਦਿਆਂ ਹੋਇਆਂ ਉਹ ਜਿਹੜੀ ਸੇਵਾ ਹੈ ਉਹਨੂੰ ਸੰਭਾਲਣ ਔਰ ਆਪਣੀ ਟੀਮ ਨੂੰ ਨਾਲ ਲੈ ਕੇ ਤੇ ਅਗਲਾ ਕੰਮ ਜਿਹੜਾ ਉਹਨੂੰ ਸ਼ੁਰੂ ਕਰਨ।
ਪੰਜਾਬ ਵਿੱਚ ਨਸ਼ੇ ਦਾ ਕਾਰੋਬਾਰ ਧੜੱਲੇ ਨਾਲ ਚੱਲ ਰਿਹਾ ਹੈ। ਦੋਸ਼ੀ ਬਿਨਾਂ ਕਿਸੇ ਡਰ ਤੋਂ ਸ਼ਰੇਆਮ ਨਸ਼ਾ ਵੇਚ ਰਹੇ ਨੇ, ਜਿਸ ਕਾਰਨ ਆਏ ਦਿਨ ਕਿੰਨੇ ਹੀ ਨੌਜਵਾਨ ਮੁੰਡੇ ਕੁੜੀਆਂ ਇਸ ਨਸ਼ੇ ਦੇ ਆਦੀ ਹੋ ਕੇ ਆਪਣੀ ਜ਼ਿੰਦਗੀ ਤੋਂ ਹੱਥ ਧੋ ਬੈਠਦੇ ਨੇ। ਇਸੇ ਦੌਰਾਨ ਪੰਜਾਬ ਕਾਂਗਰਸ ਦੇ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਇੱਕ ਵਾਰ ਫਿਰ ਤੋਂ ਨਸ਼ੇ ਨੂੰ ਲੈ ਕੇ ਮਾਨ ਸਰਕਾਰ ਤੇ ਨਿਸ਼ਾਨੇ ਸਾਧੇ ਨੇ। ਇੱਕ ਵੀਡੀਓ ਜਾਰੀ ਕਰਕੇ ਉਹਨਾਂ ਨੇ ਮਾਨ ਸਰਕਾਰ ਤੇ ਨਿਸ਼ਾਨਾ ਸਾਧਿਆ ਹੈ। ਵੀਡੀਓ ਬਾਰੇ ਦੱਸਦਿਆਂ ਖਹਿਰਾ ਨੇ ਕਿਹਾ ਕਿ ਇਹ ਵੀਡੀਓ ਕੱਲ੍ਹ ਰਾਤ ਦੀ ਹੈ ਤੇ ਪਿੰਡ ਵਾਸੀ ਸ਼ਿਕਾਇਤ ਕਰ ਰਹੇ ਹਨ ਕਿ ਉਹਨਾਂ ਨੇ ਅਜਿਹੇ ਕਈ ਨਸ਼ਾ ਤਸਕਰਾਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ, ਪਰ ਉਹਨਾਂ ਵਿਰੁੱਧ ਕੋਈ ਕਾਰਵਾਈ ਨਹੀਂ ਕੀਤੀ ਗਈ। ਖਹਿਰਾ ਨੇ ਕਿਹਾ ਕਿ ਮੈਨੂੰ ਉਮੀਦ ਹੈ ਕਿ ਤੁਹਾਨੂੰ ਸਾਰਿਆਂ ਨੂੰ ਸੱਤਾ ਵਿੱਚ ਆਉਣ ਤੇ ਛੇ ਮਹੀਨੇ ਦੇ ਅੰਦਰ ਅੰਦਰ ਨਸ਼ਿਆਂ ਨੂੰ ਖਤਮ ਕਰਨ ਦਾ ਆਪਣਾ ਵਾਅਦਾ ਯਾਦ ਹੋਵੇਗਾ, ਪਰ ਹੁਣ ਤਿੰਨ ਸਾਲ ਹੋ ਗਏ ਨੇ ਅਤੇ ਨਸ਼ਿਆਂ ਦੀ ਦੁਰਵਰਤੋਂ ਨੇ ਪੰਜਾਬ ਦੀਆਂ ਔਰਤਾਂ ਨੂੰ ਵੀ ਆਪਣੀ ਲਪੇਟ ਵਿੱਚ ਲੈ ਲਿਆ ਹੈ। ਵੀਡੀਓ ਬਾਰੇ ਦੱਸਦਿਆਂ ਖਹਿਰਾ ਨੇ ਕਿਹਾ ਕਿ ਇਹ ਵੀਡੀਓ ਕੱਲ੍ਹ ਰਾਤ ਦੀ ਹੈ। ਪਿੰਡ ਵਾਸੀ ਸ਼ਿਕਾਇਤ ਕਰ ਰਹੇ ਨੇ ਕਿ ਉਹਨਾਂ ਨੇ ਅਜਿਹੇ ਕਈ ਨਸ਼ਾ ਤਸਕਰਾਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਖਹਿਰਾ ਨੇ ਕਿਹਾ ਕਿ ਵੀਡੀਓ ਵਿੱਚ ਦੋ ਨੌਜਵਾਨ ਕੁੜੀਆਂ ਨੂੰ ਸ਼ਰੇਆਮ ਨਸ਼ਾ ਵੇਚਿਆ ਜਾ ਰਿਹਾ ਹੈ। ਭਗਵੰਤ ਮਾਨ ਅਤੇ ਅਰਵਿੰਦ ਕੇਜਰੀਵਾਲ ਅਤੇ ਡੀਜੀਪੀ ਪੰਜਾਬ ਪੁਲਿਸ ਧਿਆਨ ਦੇਣ, ਕਿਰਪਾ ਕਰਕੇ ਦੇਖੋ ਕਿ ਕਿਵੇਂ ਤੁਹਾਡੀ ਸਰਕਾਰ ਦੇ ਨੱਕ ਹੇਠ ਇੱਕ ਮਨਜੀਤ ਵਾਸੀ ਪਿੰਡ ਲੋਹਗੜ੍ਹ ਜ਼ੀਰਕਪੁਰ ਵਿੱਚ ਚਿੱਟਾ ਕੁੜੀਆਂ ਨੂੰ ਖੁੱਲ੍ਹੇਆਮ ਵੇਚ ਰਿਹਾ ਹੈ।
क्या लेना है तुम्हें?
सामान लेना है तो चिट्टा।
क्या आना सामान? ਵਾਈਟ।
हाँ जी।
ਮਨਜੀਤ ਕਿਹੜਾ? ਮਨਜੀਤ ਕਿਹੜਾ?
ਇਹ ਜਿਹੜੇ ਦੁਕਾਨ ਲੋਹਗੜ੍ਹ ਦਾ।
ਲੋਹਗੜ੍ਹ ਦਾ ਮਨਜੀਤ ਹੈ ਜਿਹੜਾ, ਉਸ ਤੇ ਚਿੱਟਾ ਲੈਣ ਆਈ ਥੀ?
ਹਾਂਜੀ।
ਉਹਨੇ ਕਿਆ ਲਈ ਥਾਰੇ ਤੇ ਚੀਜ਼ ਕਿਆ ਰੱਖੀ ਹੈ?
ਚੈਨੀ ਲਈ।
ਚੈਨੀ ਲਈ ਥੀ? ਚੈਨੀ ਥਾਰੀ ਮੋੜੀ ਨਹੀਂ?
ਨਹੀਂ ਮੋੜੀ।
ਮੋੜੀ ਨਹੀਂ?
ਨਹੀਂ।
ਠੀਕ ਹੈ, ਫਿਰ ਤੁਸੀਂ ਉਹਦਾ ਚੈਨੀ ਲੈਣ ਆਏ?
ਪੈਸੇ ਵੀ ਲੈ ਲਏ।
ਪੈਸੇ ਵੀ ਲੈ ਲਏ। ਕਿੰਨੇ ਪੈਸੇ ਲਏ ਹੈ?
ਹਜ਼ਾਰ ਰੁਪਏ।
ਪੈਸੇ ਹਜ਼ਾਰ ਰੁਪਏ ਵੀ ਲੈ ਲਏ, ਠੀਕ ਹੈ।
ਹਮੇ ਸ਼ੋਰ ਹੈ ਨਾ, ਹਮੇ ਥਾਰੇ ਕੋਲ ਕੋਈ ਧੱਕਾ ਨਹੀਂ ਕਰਿਆ, ਕੁਛ ਨਹੀਂ ਕਰਿਆ, ਮਾਰਿਆ ਨਹੀਂ, ਕੁਛ ਨਹੀਂ ਕਰਿਆ, ਸ਼ੋਰ ਹੈ।
ਸਾਨੂੰ ਮਾਰਿਆ ਤਾਂ ਨਹੀਂ? ਨਹੀਂ, ਸ਼ੋਰ ਹੈ।
ਕੇਂਦਰੀ ਮੰਤਰੀ ਰਵਨੀਤ ਸਿੰਘ Bittu ਵੱਲੋਂ ਚੰਡੀਗੜ੍ਹ ਸਥਿਤ ਮੁੱਖ ਮੰਤਰੀ ਨਿਵਾਸ ਤੇ ਪਹੁੰਚਣ ਦੇ ਮਾਮਲੇ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਪ੍ਰਤੀਕਿਰਿਆ ਦਿੱਤੀ ਹੈ। ਭਵਾਨੀਗੜ੍ਹ ਵਿਖੇ ਮੀਡੀਆ ਨਾਲ ਗੱਲ ਕਰਦਿਆਂ ਉਹਨਾਂ ਕਿਹਾ ਕਿ ਲੋਕ ਤੁਹਾਨੂੰ ਦੁਬਾਰਾ ਸੀਐਮ ਹਾਊਸ ਵਿੱਚ ਦਾਖਲ ਨਹੀਂ ਹੋਣ ਦੇਣਗੇ। ਉਹਨਾਂ ਕਿਹਾ ਕਿ ਭਾਵੇਂ ਇਹ ਜਬਰਨ ਵਸੂਲੀ ਦਾ ਮਾਮਲਾ ਹੋਵੇ ਜਾਂ ਧੋਖਾਧੜੀ ਦਾ, ਅਸੀਂ ਇੱਕ ਧਿਰ ਵਜੋਂ ਨਹੀਂ ਸਗੋਂ ਕਾਨੂੰਨ ਅਨੁਸਾਰ ਕਾਰਵਾਈ ਕਰਦੇ ਹਾਂ। ਮੁੱਖ ਮੰਤਰੀ ਨੇ ਕਿਹਾ ਕਿ Bittu ਕਦੇ ਪਿਛਲੇ ਗੇਟ ਤੋਂ ਆਉਂਦਾ ਏ ਤੇ ਕਦੇ ਸਾਹਮਣੇ ਤੋਂ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਜਿੱਥੇ ਚਾਹੋ ਆ ਸਕਦੇ ਹੋ, ਪਰ ਲੋਕ ਤੁਹਾਨੂੰ ਉਸ ਘਰ ਵਿੱਚ ਦੁਬਾਰਾ ਨਹੀਂ ਵੜਨ ਦੇਣਗੇ। ਉਹ ਇੱਕ ਵਾਰ ਉਸ ਘਰ ਵਿੱਚ ਰਹਿ ਚੁੱਕੇ ਹਨ। ਉਹਨਾਂ ਦੇ ਅੰਦਰ ਉਸ ਘਰ ਨੂੰ ਪ੍ਰਾਪਤ ਕਰਨ ਦੀ ਇੱਛਾ ਪੈਦਾ ਹੁੰਦੀ ਹੈ। ਉਹ ਮੇਰਾ ਘਰ ਨਹੀਂ ਹੈ, ਉਹ ਢਾਈ ਤੋਂ ਤਿੰਨ ਕਰੋੜ ਲੋਕਾਂ ਦਾ ਘਰ ਹੈ। ਲੋਕਾਂ ਨੂੰ ਉਸ ਨੂੰ ਘਰ ਵਿੱਚ ਦਾਖਲ ਕਰਵਾਉਣਾ ਪੈਂਦਾ ਹੈ। ਹੋਰ ਕੀ ਕਿਹਾ ਸੀਐਮ ਮਾਨ ਨੇ, ਆਓ ਦੇਖਦੇ ਹਾਂ।
Bittu ਤਾਂ ਫਿਰਦੇ ਰਹਿੰਦਾ ਜੀ, ਉਹ ਤਾਂ ਉਹ ਤਾਂ ਕ- ਕਦੇ ਅ- ਅਗਲੇ ਗੇਟ ਵਿੱਚ ਦੀ, ਕਦੇ ਕਦੇ ਪਿਛਲੇ ਗੇਟ ਵਿੱਚ ਦੀ। ਪਰ ਮੈਂ ਉਹਨੂੰ ਦੱਸਣਾ ਚਾਹੁੰਦਾ ਕਿ ਜਿੱਧਰ ਦੀ ਮਰਜ਼ੀ ਹੋ ਜਾਓ, ਲੋਕ ਤੁਹਾਨੂੰ ਅ, ਉਸ ਘਰ 'ਚ ਦੁਬਾਰਾ ਨਹੀਂ ਵਾੜਦੇ, ਕਿਉਂਕਿ ਉਹ ਇੱਕ ਵਾਰੀ ਉਸ ਘਰ 'ਚ ਰਹਿ ਚੁੱਕੇ ਨੇ ਸੀਐਮ ਹਾਊਸ 'ਚ। ਸੋ ਹੁਣ ਉਹਨਾਂ ਦੇ ਅੰ- ਅੰਦਰ ਲੋਰੀਆਂ ਉੱਠਦੀਆਂ ਨੇ ਵੀ ਇਹ ਘਰ ਦੁਬਾਰਾ ਮਿਲ ਜੇ। ਪਰ ਉਹ ਮੇਰਾ ਘਰ ਥੋੜੀ ਹੈ, ਉਹ ਤਾਂ ਢਾਈ ਤਿੰਨ ਕਰੋੜ ਲੋਕਾਂ ਦਾ ਘਰ, ਲ- ਲੋਕਾਂ ਨੇ ਉਸ ਘਰ 'ਚ ਵੜਨਾ ਹੁੰਦਾ। ਸੋ ਕਦੇ ਪਿਛਲੇ ਗੇਟ 'ਤੇ ਖੜਾ ਹੁੰਦਾ, ਕਦੇ ਮੂਹਰਲੇ ਗੇਟ 'ਚ ਖੜਾ ਹੁੰਦਾ, ਠੀਕ ਹੈ ਨਾ? ਸੋ ਕਾਨੂੰਨ ਆਪਦਾ ਕ- ਕ- ਕਾਰਵਾਈ ਕਰੂਗਾ। ਅਸੀਂ ਕਾਨੂੰਨ ਤੇ ਜ- ਜਦੋਂ ਕਿਸੇ ਤੇ ਕੋਈ ਫਿਰੌਤੀਆਂ ਦਾ ਜਾਂ ਕਿਸੇ ਦੇ ਘਪਲੇ ਦਾ ਕੋਈ ਅਮ, ਨਿਕਲਦਾ ਮਾਮਲਾ, ਅਸੀਂ ਇਹ ਨਹੀਂ ਦੇਖਦੇ ਕਿ ਉਹ ਪਾਰਟੀ ਉਹਦੀ ਕਿਹੜੀ ਹੈ, ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰਦੇ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਅੱਜ ਸੰਗਰੂਰ ਵਿਖੇ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੌਰਾਨ ਉਹਨਾਂ ਵੱਲੋਂ ਪ੍ਰਸ਼ਾਸਨਿਕ ਸੁਧਾਰ ਵਿਭਾਗ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਗਿਆ ਹੈ। ਉਹਨਾਂ ਵੱਲੋਂ ਬਿਨਾਂ ਹੋਂਦ ਵਾਲੇ ਮਹਿਕਮੇ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਸਿਰਫ ਡਿਪਾਰਟਮੈਂਟ ਦਾ ਨਾਮ ਬਦਲਿਆ ਹੈ, ਪਹਿਲਾਂ ਪੂਰਾ ਡਿਪਾਰਟਮੈਂਟ ਨਹੀਂ ਸੀ ਤੇ ਹੁਣ ਪੂਰਾ ਡਿਪਾਰਟਮੈਂਟ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਛੇ ਦਸ਼ਮਲਵ ਇਕਾਹਠ ਕਰੋੜ ਰੁਪਏ ਦੀ ਲਾਗਤ ਨਾਲ ਤਿਆਰ ਹੋਏ ਅਤਿ ਆਧੁਨਿਕ ਸਬ ਡਿਵੀਜ਼ਨਲ ਕੰਪਲੈਕਸ ਦੇ ਉਦਘਾਟਨ ਮੌਕੇ ਭਵਾਨੀਗੜ੍ਹ ਪਹੁੰਚੇ ਸਨ, ਜਿਸ ਵੇਲੇ ਉਹਨਾਂ ਨੇ ਬਿਆਨ ਦਿੱਤਾ। ਗੌਰਤਲਬ ਹੈ ਕਿ ਭਵਾਨੀਗੜ੍ਹ ਵਿੱਚ ਨਵੇਂ ਸਬ ਡਿਵੀਜ਼ਨਲ ਕੰਪਲੈਕਸ ਦਾ ਉਦਘਾਟਨ ਕਰਨ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਭਵਾਨੀਗੜ੍ਹ ਪਹੁੰਚੇ। ਦੱਸ ਦਈਏ ਕਿ ਇੱਥੇ ਬਲਦ ਕੈਂਚੀਆਂ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਛੇ ਦਸ਼ਮਲਵ ਇਕਾਹਠ ਕਰੋੜ ਰੁਪਏ ਦੀ ਲਾਗਤ ਨਾਲ ਤਿਆਰ ਹੋਏ ਅਤਿ ਆਧੁਨਿਕ ਸਬ ਡਿਵੀਜ਼ਨਲ ਕੰਪਲੈਕਸ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਉਹਨਾਂ ਦੇ ਨਾਲ ਹਲਕਾ ਵਿਧਾਇਕ ਨਰਿੰਦਰ ਕੌਰ ਭਰਾ ਸਮੇਤ ਜ਼ਿਲ੍ਹਾ ਪ੍ਰਸ਼ਾਸਨਿਕ ਅਤੇ ਪੁਲਿਸ ਅਧਿਕਾਰੀ ਹਾਜ਼ਰ ਸਨ। ਉਹਨਾਂ ਨੇ ਕਿਹਾ ਕਿ ਇਸ ਕੰਪਲੈਕਸ ਵਿੱਚ ਐਸਡੀਐਮ, ਤਹਿਸੀਲਦਾਰ ਤੇ ਸਾਰੇ ਦਫ਼ਤਰ ਇੱਕ ਛੱਤ ਹੇਠਾਂ ਹੋਣਗੇ ਅਤੇ ਹੁਣ ਇਲਾਕਾ ਵਾਸੀਆਂ ਦੇ ਸਾਰੇ ਮਸਲੇ ਇੱਕੋ ਛੱਤ ਹੇਠਾਂ ਹੱਲ ਹੋਇਆ ਕਰਨਗੇ। ਹੋਰ ਕੀ ਕੁਝ ਕਿਹਾ ਸੀਐਮ ਭਗਵੰਤ ਮਾਨ ਨੇ ਸਬ ਡਿਵੀਜ਼ਨਲ ਕੰਪਲੈਕਸ ਬਾਰੇ ਗੱਲਬਾਤ ਕਰਦੇ ਹੋਏ, ਆਓ ਦੇਖਦੇ ਹਾਂ।
ਜਿਹੜਾ ਅਸੀਂ ਇਨਫਰਾਸਟ੍ਰਕਚਰ ਦੀ ਗਾਰੰਟੀ ਦਿੱਤੀ ਸੀ ਲੋਕਾਂ ਨੂੰ, ਤੇ ਤਾਂ ਕਿ ਰੋਜ਼ਮਰਰਾ ਦੇ ਜਿਹੜੇ ਕਚਹਿਰੀਆਂ ਦੇ ਜਾਂ ਲਿਖਤਾਂ ਪੜਤਾਂ ਦੇ ਕੰਮ ਨੇ, ਉਹਦੇ ਵਾਸਤੇ ਲੋਕਾਂ ਨੂੰ ਕਿਤੇ ਇੱਧਰ ਉੱਧਰ ਜਾਣਾ ਨਾ ਪਵੇ। ਨਾਲ ਸ਼ਾਨਦਾਰ ਬਾਥਰੂਮ ਤੇ ਬਕਾਇਦਾ ਸਾਰਾ ਵੇਟਿੰਗ ਰੂਮ, ਤਾਂ ਕਿ ਕੋਈ ਦਿੱਕਤ ਨਾ ਆਵੇ, ਪੀਣ ਵਾਲੇ ਪਾਣੀ ਦਾ ਪ੍ਰਬੰਧ, ਸਭ ਕੁਝ ਇੱਥੇ। ਪਹਿਲਾਂ ਇੰਨੇ ਇੰਨੇ ਇਹੋ ਜਿਹੇ ਉਦਘਾਟਨ ਹੁੰਦੇ ਹੀ ਨਹੀਂ ਸੀਗੇ, ਠੀਕ ਹੈ ਨਾ? ਲੋਕ ਧੱਕੇ ਖਾਈ ਜਾਂਦੇ ਸੀ ਕਚਹਿਰੀਆਂ। ਬਹੁਤ ਸਾਰਾ ਇਨਫਰਾਸਟ੍ਰਕਚਰ ਵੀ ਬਣਾਉਣਾ ਹੈ, ਕਾਲਜ ਬਣਾਉਣੇ ਨੇ, ਨੌਕਰੀਆਂ ਬਹੁਤ ਸਾਰੀਆਂ ਹਜੇ ਇੰਤਜ਼ਾਰ ਕਰ ਰਹੀਆਂ ਨੌਜਵਾਨ ਮੁੰਡੇ ਕੁੜੀਆਂ ਦਾ। ਤੇ ਨਾਲ ਨਾਲ ਜਿਹੜਾ ਪਾਣੀ ਹੈ, ਧਰਤੀ ਵਾਲਾ ਵੀ ਬਚਾਉਣਾ ਤੇ ਉੱਪਰ ਵਾਲਾ ਪਾਣੀ ਵੀ, ਕੱਸੀ ਵਾਲਾ, ਨਹਿਰਾਂ ਵਾਲਾ, ਉਹ ਪਾਣੀ ਖੇਤਾਂ ਤੱਕ ਪਹੁੰਚਾਉਣਾ। ਕਈ ਕਈ ਜਗ੍ਹਾ ਤੇ ਤੀਹ ਤੀਹ ਸਾਲ, ਪੈਂਤੀ ਪੈਂਤੀ ਸਾਲ ਬਾਅਦ ਪਾਣੀ ਪਹੁੰਚਿਆ ਹੈ ਨਾ। ਹਜੇ ਹੋਰ ਬਹੁਤ ਸਾਰਾ ਸਾਨੂੰ ਪਿੰਡਾਂ ਵੱਲੋਂ ਆਉਂਦੇ ਨੇ। ਤੇ ਸਪੋਰਟਸ ਦੇ ਵਿੱਚ ਅਸੀਂ ਬਹੁਤ ਉੱਪਰ ਲੈ ਕੇ ਜਾ ਚੁੱਕੇ ਹਾਂ ਆਲਰੇਡੀ। ਖੇਡਾਂ ਵਤਨ ਪੰਜਾਬ ਦੀਆਂ ਰਾਹੀਂ ਬਹੁਤ ਸਾਰਾ ਇਨਫਰਾਸਟ੍ਰਕਚਰ ਜਿਹੜਾ, ਖੇਡ ਨਰਸਰੀਆਂ ਬਣਾ ਰਹੇ ਹਾਂ, ਹੈ ਨਾ? ਟੋਲ ਪਲਾਜ਼ੇ ਅਸੀਂ ਸਤਾਰਾਂ ਬੰਦ ਕਰਤੇ, ਹੈ ਨਾ? ਆਉਣ ਵਾਲੇ ਦਿਨਾਂ 'ਚ ਸਫਾਈਆਂ, ਅੱਜ ਮੈਂ ਹੁਣ ਜਾਊਂਗਾ ਸੰਗਰੂਰ, ਜਿਹੜੀ ਸੀਵਰੇਜ ਨੂੰ ਸਾਫ਼ ਕਰਨ ਵਾਲੀ ਮਸ਼ੀਨ ਹੈ, ਉਹ ਸੰਗਰੂਰ ਨੂੰ ਦੇ ਰਹੇ। ਆਲੇ ਦੁਆਲੇ ਦੇ ਜਿਹੜੇ ਕਸਬੇ ਨੇ, ਉਹਨਾਂ 'ਚ ਵੀ ਕੰਮ ਆ ਜੂਗੀ। ਧੂਰੀ ਵਾਸਤੇ ਦੋ ਮਸ਼ੀਨਾਂ ਤਿਆਰ ਨੇ। ਪੰਤਾਲੀ ਕਰੋੜ ਰੁਪਏ ਦੀਆਂ ਸਾਡੇ ਕੋਲੇ ਸਫਾਈ ਵਾਲੀਆਂ ਤੇ ਜਿਹੜੀਆਂ ਮਸ਼ੀਨਾਂ ਜਿਹੜੀਆਂ ਸੀਵਰੇਜ ਨੂੰ ਸਾਫ਼ ਕਰਨ ਵਾਲੀਆਂ, ਉਹ ਸਾਡੇ ਕੋਲ ਪਟਿਆਲੇ ਖੜੀਆਂ ਨੇ। ਆਉਣ ਵਾਲੇ ਦਿਨਾਂ 'ਚ ਉਹ ਅਲੱਗ-ਅਲੱਗ ਜਗ੍ਹਾ ਤੇ ਉਹਨਾਂ ਨੂੰ ਵਿਤਰਨ ਕਰ ਦਿੱਤਾ।
ਕੇਂਦਰੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੂੰ ਇੱਕ ਪ੍ਰੋਗਰਾਮ ਵਿੱਚ ਸ਼ਾਮਿਲ ਹੋਣ ਲਈ ਭੋਪਾਲ ਤੋਂ ਰਾਜਧਾਨੀ ਦਿੱਲੀ ਜਾਣਾ ਪਿਆ, ਜਿਸ ਦੌਰਾਨ ਮੱਧ ਪ੍ਰਦੇਸ਼ ਦੇ ਸਾਬਕਾ ਮੁੱਖ ਮੰਤਰੀ ਅਤੇ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੇ ਏਅਰ ਇੰਡੀਆ ਦੀਆਂ ਸੇਵਾਵਾਂ ਤੇ ਨਾਰਾਜ਼ਗੀ ਜ਼ਾਹਰ ਕੀਤੀ ਹੈ। ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਇੱਕ ਪੋਸਟ ਸਾਂਝੀ ਕਰਦੇ ਹੋਏ ਉਹਨਾਂ ਕਿਹਾ ਕਿ ਉਹਨਾਂ ਨੂੰ ਭੋਪਾਲ ਤੋਂ ਦਿੱਲੀ ਜਾਣਾ ਸੀ, ਜਿੱਥੇ ਉਹਨਾਂ ਨੇ ਪੂਸਾ ਵਿੱਚ ਕਿਸਾਨ ਮੇਲੇ ਦਾ ਉਦਘਾਟਨ ਕਰਨਾ ਸੀ, ਕੁਰੂਕਸ਼ੇਤਰ ਵਿੱਚ ਕੁਦਰਤੀ ਖੇਤੀ ਮਿਸ਼ਨ ਦੀ ਮੀਟਿੰਗ ਵਿੱਚ ਸ਼ਾਮਿਲ ਹੋਣਾ ਸੀ ਅਤੇ ਚੰਡੀਗੜ੍ਹ ਵਿੱਚ ਕਿਸਾਨ ਸੰਗਠਨ ਦੇ ਪ੍ਰਤੀਨਿਧੀਆਂ ਨਾਲ ਵਿਚਾਰ ਵਟਾਂਦਰਾ ਕਰਨਾ ਸੀ। ਇਸ ਲਈ ਉਹਨਾਂ ਨੇ ਏਅਰ ਇੰਡੀਆ ਦੀ ਫਲਾਈਟ A I ਚਾਰ ਸੌ ਛੱਤੀ ਵਿੱਚ ਇੱਕ ਸੀਟ ਬੁੱਕ ਕੀਤੀ, ਜਿਸ ਵਿੱਚ ਉਹਨਾਂ ਨੂੰ ਸੀਟ ਨੰਬਰ ਅੱਠ ਸੀ ਅਲਾਟ ਕੀਤੀ ਗਈ ਸੀ। ਗੌਰਤਲਬ ਹੈ ਕਿ ਸ਼ਿਵਰਾਜ ਸਿੰਘ ਚੌਹਾਨ ਨੇ ਕਿਹਾ ਕਿ ਜਦੋਂ ਉਹ ਆਪਣੀ ਸੀਟ ਤੇ ਪਹੁੰਚੇ ਤਾਂ ਉਹ ਟੁੱਟੀ ਹੋਈ ਅਤੇ ਧਸੀ ਹੋਈ ਸੀ, ਜਿਸ ਕਾਰਨ ਬੈਠਣਾ ਬਹੁਤ ਅਸੁਵਿਧਾਜਨਕ ਸੀ। ਜਦੋਂ ਉਹਨਾਂ ਨੇ ਇਸ ਬਾਰੇ ਏਅਰਲਾਈਨ ਸਟਾਫ ਨੂੰ ਸ਼ਿਕਾਇਤ ਕੀਤੀ ਤਾਂ ਉਹਨਾਂ ਦੱਸਿਆ ਕਿ ਪ੍ਰਬੰਧਨ ਨੂੰ ਇਸ ਸੀਟ ਵਿੱਚ ਨੁਕਸ ਬਾਰੇ ਪਹਿਲਾਂ ਹੀ ਸੂਚਿਤ ਕਰ ਦਿੱਤਾ ਗਿਆ ਸੀ ਅਤੇ ਇਸ ਨੂੰ ਟਿਕਟ ਬੁਕਿੰਗ ਲਈ ਨਹੀਂ ਖੋਲ੍ਹਿਆ ਜਾਣਾ ਚਾਹੀਦਾ ਸੀ। ਉਹਨਾਂ ਅੱਗੇ ਕਿਹਾ ਕਿ ਸਿਰਫ ਇਹੀ ਨਹੀਂ, ਸਗੋਂ ਕਈ ਹੋਰ ਸੀਟਾਂ ਦੀ ਹਾਲਤ ਵੀ ਮਾੜੀ ਸੀ। ਇਸ ਦੌਰਾਨ ਉਸਦੇ ਸਹਿ ਯਾਤਰੀਆਂ ਨੇ ਉਹਨਾਂ ਨੂੰ ਆਪਣੀ ਸੀਟ ਬਦਲਣ ਅਤੇ ਇੱਕ ਬਿਹਤਰ ਸੀਟ ਤੇ ਬੈਠਣ ਦੀ ਬੇਨਤੀ ਕੀਤੀ, ਪਰ ਉਹਨਾਂ ਨੇ ਸੋਚਿਆ ਕਿ ਕਿਸੇ ਹੋਰ ਯਾਤਰੀ ਨੂੰ ਅਸੁਵਿਧਾ ਕਰਨਾ ਸਹੀ ਨਹੀਂ ਹੈ ਅਤੇ ਟੁੱਟੀ ਹੋਈ ਸੀਟ ਤੇ ਯਾਤਰਾ ਪੂਰੀ ਕਰਨ ਦਾ ਫੈਸਲਾ ਕੀਤਾ। ਸ਼ਿਵਰਾਜ ਸਿੰਘ ਚੌਹਾਨ ਨੇ ਆਪਣੀ ਪੋਸਟ ਵਿੱਚ ਕਿਹਾ ਕਿ ਉਹਨਾਂ ਦਾ ਮੰਨਣਾ ਸੀ ਕਿ ਟਾਟਾ ਗਰੁੱਪ ਵੱਲੋਂ ਪ੍ਰਾਪਤੀ ਤੋਂ ਬਾਅਦ ਏਅਰ ਇੰਡੀਆ ਦੀਆਂ ਸੇਵਾਵਾਂ ਵਿੱਚ ਸੁਧਾਰ ਹੋਇਆ ਹੋਵੇਗਾ, ਪਰ ਇਹ ਤਾਂ ਉਹਨਾਂ ਦਾ ਭਰਮ ਸਾਬਿਤ ਹੋਇਆ। ਉਹਨਾਂ ਇਹ ਵੀ ਸਵਾਲ ਉਠਾਇਆ ਕਿ ਜਦੋਂ ਯਾਤਰੀਆਂ ਤੋਂ ਪੂਰਾ ਕਿਰਾਇਆ ਵਸੂਲਿਆ ਜਾਂਦਾ ਏ ਤਾਂ ਉਹਨਾਂ ਨੂੰ ਮਾੜੀਆਂ ਅਤੇ ਅਸੁਵਿਧਾਜਨਕ ਸੀਟਾਂ ਤੇ ਬਿਠਾਉਣਾ ਕਿਵੇਂ ਜਾਇਜ਼ ਹੈ।
ਸਾਬਕਾ ਮੁੱਖ ਮੰਤਰੀ ਨੇ ਏਅਰ ਇੰਡੀਆ ਪ੍ਰਬੰਧਨ ਨੂੰ ਪੁੱਛਿਆ ਕਿ ਕੀ ਭਵਿੱਖ ਵਿੱਚ ਕਿਸੇ ਹੋਰ ਯਾਤਰੀ ਨੂੰ ਅਜਿਹੀ ਮੁਸੀਬਤ ਦਾ ਸਾਹਮਣਾ ਕਰਨਾ ਪਵੇਗਾ। ਉਹਨਾਂ ਮੰਗ ਕੀਤੀ ਕਿ ਏਅਰ ਇੰਡੀਆ ਨੂੰ ਅਜਿਹੀ ਲਾਪਰਵਾਹੀ ਨੂੰ ਰੋਕਣ ਲਈ ਢੁਕਵੇਂ ਕਦਮ ਚੁੱਕਣੇ ਚਾਹੀਦੇ ਹਨ ਤਾਂ ਜੋ ਯਾਤਰੀਆਂ ਨੂੰ ਜਲਦੀ ਪਹੁੰਚਣ ਦੀ ਮਜਬੂਰੀ ਦਾ ਫਾਇਦਾ ਉਠਾਉਣ ਲਈ ਮਜਬੂਰ ਨਾ ਹੋਣਾ ਪਵੇ। ਇਸ ਤੋਂ ਇਲਾਵਾ ਦਿੱਲੀ ਪਹੁੰਚੇ ਸ਼ਿਵਰਾਜ ਸਿੰਘ ਨੇ ਆਧੁਨਿਕ ਖੇਤੀਬਾੜੀ ਬਾਰੇ ਵੱਡਾ ਬਿਆਨ ਦਿੱਤਾ ਹੈ। ਕੀ ਕਿਹਾ ਹੈ ਕੇਂਦਰੀ ਮੰਤਰੀ ਨੇ, ਆਓ ਦੇਖਦੇ ਹਾਂ।
चाहे गेहूं हो, चना हो, मसूर हो, सरसों हो, फूल हो, सब्जियां हो, फल हो, उन्नत बीज जब लगाते हैं तो कैसी फसलें होती है, उसका प्रदर्शन किसानों के बीच यहाँ किया गया। मैंने भी देखा लाइव। इंटीग्रेटेड कृषि कैसी हो सकती है कि एक, एक हेक्टर के कृषि फार्म से किसान अनेक तरह की गतिविधियां करके ज्यादा लाभ कमा सकें। अनेकों तरह के प्रयोग यहाँ किसान मेले में देश भर के किसान आके देखेंगे। फिर उन्नत बीज भी यहाँ उपलब्ध है, जिसके लिए किसान बड़ी संख्या में आते हैं बीज लेने। कि हमारे जो वैज्ञानिक काम कर रहे हैं वो कृषि के क्षेत्र में किए गए कामों को किसानों के पास हम जल्दी से जल्दी पहुंचा सके, लैब टू लैंड, विज्ञान से किसान तक। और वो ऐसे मेलों के माध्यम से भी होता है। आधुनिक कृषि चौपाल हमने प्रारंभ किया है, जिसमें हर महीने जो रिसर्च होंगे वैज्ञानिक करेंगे वो किसान के पास पहुंच जाएं। उसमें भी अब आई सी आर ठीक से एपिसोड तैयार करके किसानों को दिखाने का काम करेगा। ये कृषि मेला जितने हमारे शोध और अनुसंधान होते हैं खेती के क्षेत्र में, उनको किसानों तक पहुंचाने का बड़ा प्रभावी काम करता है। और अभी तीन दिन ये मेला चलेगा और आप देख रहे हैं कि किसानों का मेला भी यहाँ लगा हुआ है।
ਹਾਲ ਦੀ ਘੜੀ Punjab Bulletin ਵਿੱਚ ਇੰਨਾ ਹੀ। ਜਲਦ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।